ਜੀ।
ਸਤਿ ਸ਼੍ਰੀ ਅਕਾਲ ਜੀ।
ਆਪ ਜੀ ਦਾ ਸ਼ੁਭ ਨਾਮ ਵੀਰ ਜੀ?
ਦਿਲਬਾਗ ਸਿੰਘ।
ਕਿੱਥੋਂ ਆਏ ਵੀਰ ਜੀ ਤੁਸੀਂ?
ਪਿੰਡ ਖੁਰਮਣੀਆਂ ਖਾਸਾ ਅਟਾਰੀ ਰੋਡ।
ਅਟਾਰੀ ਰੋਡ ਤੋਂ।
ਹਾਂਜੀ।
ਵੀਰ ਜੀ, ਕਿੰਨੇ ਜਾਨਵਰ ਲੈ ਕੇ ਆਏ ਤੁਸੀਂ ਆਪਣੇ ਨਾਲ?
ਇੱਕ ਹੀ ਲੈ ਕੇ ਆਏ ਜੀ।
ਤੇ ਵੀਰ ਜੀ, ਕਿਹੜੀ ਨਸਲ ਦਾ ਹੈ?
ਇਹ ਹੈਗਾ ਜੀ ਸੁਲਤਾਨ ਦਾ ਮੋਹਰਾ ਨਸਲ।
ਮੋਹਰਾ ਨਸਲ।
ਹਾਂਜੀ।
ਤੇ ਕਿਸ ਤਰ੍ਹਾਂ ਦੀ ਇਹਦੀ ਪੈਦਾਵਾਰ ਹੈ, ਕਿਸ ਤਰ੍ਹਾਂ ਦਾ ਇਹ ਦੁੱਧ ਵਗੈਰਾ?
ਇਹਦੀ ਮਾਂ ਦਾ ਰਿਕਾਰਡ ਹੈਗਾ ਜੀ 20 ਤੋਂ 22 ਲੀਟਰ।
ਤੇ ਤੁਸੀਂ ਇਹਨੂੰ ਕਿੰਨੇ ਚ ਸੇਲ ਕਰਨਾ ਚਾਹੋਗੇ?
ਇਸ ਟਾਈਮ ਕੋਈ ਮੂਡ ਹੈ ਨਹੀਂ ਵੈਸੇ ਸੇਲ ਦਾ, ਪਰ ਜੇ ਵਿਚਾਰ ਬਣ ਗਿਆ ਤਾਂ ਫਿਰ ਜ਼ਰੂਰ।
ਅੱਛਾ, ਵੈਸੇ ਪਿਆਰ ਨਾਲ ਵੈਸੇ ਇਹਨੂੰ ਘੁਮਾਉਣ ਫਿਰਾਉਣ ਲਈ ਲੈ ਕੇ ਆਏ?
ਹਾਂਜੀ, ਸ਼ੌਂਕ ਨਾਲ ਲੈ ਕੇ ਆਏ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਚੰਗਾ ਮੈਸੇਜ ਜਿਹੜਾ ਦੇਣਾ ਚਾਹੋਗੇ ਸਾਰਿਆਂ ਨੂੰ?
ਬਸ ਇਦਾਂ ਜੀ, ਚੰਗੀ ਬਰੀਡ ਤੇ ਕੰਮ ਕਰੋ ਤੇ ਜਿਹੜੇ ਕਿ ਪਸ਼ੂ ਤੁਹਾਡੇ 20 ਤੋਂ ਪਲੱਸ ਹੀ ਹੋਣ ਗਾਂ ਤੇ, ਕਿਉਂਕਿ ਵਾਰਾ ਹੀ ਤਾਂ ਖਾਂਦਾ, ਨਹੀਂ ਤੇ ਜਿਹੜੇ 10-12 ਦੀ ਲੀਟਰ ਦੀ ਔਸਤ ਦੇ ਵਿੱਚ ਆ, ਉਹਦਾ ਤੇ ਕੋਈ ਫਾਇਦਾ ਨਹੀਂ, ਉਹ ਪੱਲਿਓਂ ਹੀ ਪੈਂਦੇ ਨੇ।
ਧੰਨਵਾਦ।
ਨਿਰਮਲ ਸਿੰਘ।
ਕਿਹੜੇ ਪਿੰਡ ਤੋਂ ਆਏ ਤੁਸੀਂ?
ਪਿੰਡ ਸਾਡਾ ਖੁਰਮਣੀ ਹੈ ਜੀ।
ਕਿੰਨੇ ਸਾਲ ਹੋ ਗਏ ਇੱਥੇ ਆਉਂਦਿਆਂ ਤੁਹਾਨੂੰ?
ਇਹ ਕਾਫੀ ਦੇਰ ਤੋਂ ਆਉਂਦੇ ਜੀ।
ਤੇ ਕਿੰਨੇ ਜਾਨਵਰ ਲੈ ਕੇ ਆਏ ਤੁਸੀਂ ਆਪਣੇ ਨਾਲ?
ਇੱਕ ਹੀ ਹੈ ਜੀ ਸਾਡੇ।
ਤੇ ਕਿਹੜੀ ਨਸਲ ਦਾ ਹੈ?
ਇਹ ਮੋਹਰਾ ਨਸਲ ਦਾ।
ਠੀਕ ਹੈ ਜੀ, ਤੇ ਕੋਈ ਚੰਗਾ ਮੈਸੇਜ ਤੁਸੀਂ ਦੇਣਾ ਚਾਹੋਗੇ?
ਮੈਸੇਜ ਇਹੋ ਹੀ ਹੈ ਵੀ ਜੇ ਆਪਣਾ ਮਿਹਨਤ ਕਰੀਏ ਤੇ ਮੁੱਲ ਮਿਲਦਾ ਹੀ ਆ।
ਧੰਨਵਾਦ ਜੀ।